ਹਾਂਜੀ ਭਾਜੀ, ਆਪਣਾ ਨਾਮ ਦੱਸ ਕੇ ਕਿੱਥੋਂ ਦੇ ਰਹਿਣ ਵਾਲੇ ਜੇ ਤੇ ਕਿਹੜੀ ਗੱਲੋਂ ਤੁਹਾਨੂੰ?
ਫਕੀਰ ਹੁਸੈਨ ਨਾਮ ਹੈ ਮੇਰਾ, ਤਹਿਸੀਲ ਮੇਰਾ ਕਸੂਰ ਆ, ਹਰੀਹਰ ਪਿੰਡ ਆ ਮੇਰਾ ਵੀ।
ਕਿੰਨੇ ਸਾਲ ਦੀ ਕੈਦ ਕੱਟੀ ਜੇ?
15 ਸਾਲ।
ਕਿੰਨੀ ਉਮਰ ਸੀ ਜਦੋਂ ਫੜੇ ਗਏ?
ਮੇਰੀ ਉਮਰ 17 ਸਾਲ ਸੀ।
ਕਾਹਦੀ ਗੱਲੋਂ ਤੁਹਾਨੂੰ BSF ਨੇ ਫੜਿਆ ਸੀ? ਕੀ ਬਰਾਮਦ ਹੋਇਆ ਸੀ ਤੁਹਾਡੇ ਕੋਲ?
ਸਾਡੇ ਕੋਲ ਸਮਾਨ ਸੀ 2 ਕਿਲੋ।
ਕਿੰਨਾ ਜੀ?
2 ਕਿਲੋ ਸਮਾਨ ਸੀ।
ਪਿਸਤੌਲ ਕਿੰਨੇ ਸੀ ਤੁਹਾਡੇ ਕੋਲ?
ਮੇਰੇ ਕੋਲ ਤਾਂ ਇੱਕ ਪਿਸਟਲ ਸੀ।
ਇੱਕ ਪਿਸਤੌਲ?
ਹਾਂਜੀ।
ਤੇ ਕਿਹੜੀ ਜਗ੍ਹਾ ਤੋਂ ਫੜਿਆ?
ਮੁਠਿਆਲ।
ਮੁਠਿਆਲ ਤੋਂ?
ਹਾਂਜੀ।
ਤੇ ਅੱਜ ਘਰ ਵਾਪਸ ਜਾ ਰਹੇ?
ਹਾਂਜੀ।
ਸ਼ਾਦੀਸ਼ੁਦਾ ਸੀ ਕਿ ਕੁਆਰੇ ਜੀ?
ਨਹੀਂ, ਕੁਆਰਾ।
ਘਰਦਿਆਂ ਨੂੰ ਪਤਾ ਤੁਸੀਂ ਇੱਥੇ ਫੜੇ ਗਏ?
ਹਾਂਜੀ।
ਅੱਜ ਕਿਸ ਤਰ੍ਹਾਂ ਦਾ ਲੱਗ ਰਿਹਾ?
ਬਹੁਤ ਵਧੀਆ ਲੱਗ ਰਿਹਾ।
ਕੀ ਕਹਿਣਾ ਚਾਹੁੰਦੇ ਦੋਵਾਂ ਸਰਕਾਰਾਂ ਨੂੰ?
ਭਾਈ ਤੇ ਇਹ ਕਹਿਣਾ ਚਾਹੁੰਦੇ ਹਾਂ, ਛੱਡਣ ਬੰਦੇ, ਉੱਧਰੋਂ ਵੀ ਛੱਡਣ, ਇੱਧਰੋਂ ਵੀ ਛੱਡਣ, ਦੋਵਾਂ ਪਾਸੇ।
ਨਹੀਂ, ਜੋ ਤੁਸੀਂ ਕੰਮ ਕੀਤਾ ਵਧੀਆ ਕੀਤਾ ਸੀ? ਤੁਸੀਂ ਇੱਕ ਨਸ਼ਾ ਲੈ ਕੇ ਪਹੁੰਚੇ, ਹਥਿਆਰ ਲੈ ਕੇ ਪਹੁੰਚੇ।
ਵਧੀਆ ਤਾਂ ਨਹੀਂ ਹੈ, ਮਾੜਾ ਹੀ ਆ।
ਤੇ
ਕਿਉਂਕਿ ਦੋਵੇਂ ਦੇਸ਼ਾਂ ਦੇ ਰਿਸ਼ਤੇ ਖਰਾਬ ਹੁੰਦੇ।
ਹਾਂਜੀ, ਹਾਂਜੀ।
ਤੇ ਕਿੰਨੀ ਵਾਰੀ ਤੁਸੀਂ ਸਮਾਨ ਲੈ ਕੇ ਪਹੁੰਚੇ?
ਪਹਿਲੀ ਵਾਰੀ ਹੈ।
ਪਹਿਲੀ ਵਾਰੀ?
ਹਾਂਜੀ।
ਕਿਹਨੂੰ ਦੇਣਾ ਸੀ ਉੱਥੇ?
ਨਾਂ ਦਾ ਨਹੀਂ ਪਤਾ।
ਪਹੁੰਚਿਆ ਸੀ ਉਹ ਬੰਦਾ ਮੌਕੇ ਤੇ ਉੱਥੇ?
ਕੋਈ ਵੀ ਨਹੀਂ ਆਇਆ।
ਖੇਤਾਂ ਵਿੱਚੋਂ ਫੜੇ ਗਏ?
ਹਾਂਜੀ।
ਠੀਕ। ਨਾਮ ਦੱਸ।
ਅਕਬਰ ਮਸੀਹ ਜੀ।
ਕਿਹੜੇ ਪਿੰਡ ਦੇ?
ਸਨ ਆਫ ਤਾਲਬ ਮਸੀਹ।
ਕਿਹੜੀ ਜਗ੍ਹਾ?
ਪਿੰਡ ਸਹਿਰਾ, ਜ਼ਿਲ੍ਹਾ ਕਸੂਰ, ਥਾਣਾ ਗੰਡਾ ਸਿੰਘ ਵਾਲਾ।
ਪਾਕਿਸਤਾਨ?
ਪਾਕਿਸਤਾਨ।
ਹਾਂਜੀ, ਕਿਵੇਂ ਫੜੇ ਗਏ?
ਅਸੀਂ ਜੀ ਹੀਰੋਇਨ ਲੈ ਕੇ ਆਏ ਹਾਂ 2 ਕਿਲੋ।
ਕਿੰਨੀ ਹੀਰੋਇਨ?
2 ਕਿਲੋ।
ਤੇ ਕਿੱਥੇ ਦੇਣੀ ਸੀ ਅੱਗੇ?
ਉੱਥੇ ਬੰਦਾ ਨਹੀਂ ਕੋਈ ਅੱਗੇ ਆਇਆ ਸਾਨੂੰ ਤਾਂ। ਜਿਹੜੇ ਬੰਦੇ ਨੇ ਘਲਾਇਆ, ਉਹਨਾਂ ਆਖਿਆ ਤੁਸੀਂ ਉੱਥੇ ਚਲੇ ਜਾਓ। ਅਸੀਂ ਆਣ ਕੇ ਬਹਿ ਗਏ, ਸਾਨੂੰ ਪਤਾ ਨਹੀਂ ਲੱਗਾ, ਉੱਥੋਂ BSF ਵਾਲੇ ਆ ਗਏ, ਉਹਨਾਂ ਸਾਨੂੰ ਫੜ ਲਿਆ।
ਕਿੰਨੇ ਪੈਸੇ ਮਿਲਣੇ ਸੀ ਤੁਹਾਨੂੰ?
ਸਾਨੂੰ ਉਹਨਾਂ 20,000 ਰੁਪਏ ਦੇਣਾ।
20,000 ਦਿੱਤਾ ਚਾਰਾਂ ਨੂੰ?
ਹਾਂਜੀ, ਹਾਂਜੀ।
ਇੱਕ ਜਣੇ ਨੂੰ 20,000 ਮਿਲਣਾ ਕਿ ਟੋਟਲ ਚਾਰਾਂ ਨੂੰ?
ਨਹੀਂ, ਨਹੀਂ, ਚਾਰਾਂ ਨੂੰ, ਚਾਰਾਂ ਨੂੰ।
5-5 ਹਜ਼ਾਰ ਰੁਪਏ ਮਿਲਣਾ ਸੀ ਤੁਹਾਨੂੰ?
ਹਾਂਜੀ।
ਇੱਕ ਫੇਰੇ ਦਾ?
ਹਾਂਜੀ, ਹਾਂਜੀ।
ਪਾਕਿਸਤਾਨੀ ਕਰੰਸੀ 5000 ਮਿਲਣਾ ਕਿ ਭਾਰਤ ਦੀ?
ਪਾਕਿਸਤਾਨੀ, ਪਾਕਿਸਤਾਨ।
ਤੇ ਅੱਜ 15 ਸਾਲ ਦੀ ਸਜ਼ਾ ਫਿਰ ਕੱਟੀ?
ਹਾਂਜੀ, 15 ਸਾਲ।
ਅੱਜ ਵਾਪਸ ਜਾ ਰਹੇ?
ਹਾਂਜੀ।
ਪਰਿਵਾਰ ਨੂੰ ਪਤਾ ਤੁਸੀਂ ਇੱਥੇ?
ਹਾਂਜੀ, ਪਤਾ।
ਗੱਲਬਾਤ ਹੋਈ ਇਹਨਾਂ ਨੂੰ?
ਨਹੀਂ, ਗੱਲ ਤਾਂ ਨਹੀਂ, ਉਹ ਉਦੋਂ ਜਦੋਂ ਫੜੇ ਗਏ, ਉਹਨਾਂ ਨੂੰ ਪਤਾ ਲੱਗ ਹੀ ਗਿਆ ਜਦੋਂ ਫੜੇ ਗਏ।
ਬੱਚੇ ਵੀ?
ਹਾਂਜੀ, ਹਾਂਜੀ।
ਕਿੰਨੇ?
ਕਿੰਨੇ ਕਿੰਨੇ ਚਿਰ ਦੇ ਬੱਚੇ ਜਦੋਂ ਤੁਸੀਂ ਗਏ?
ਉਹ ਤਾਂ ਹੈਗੇ ਸੀ ਕੋਈ ਵੱਡਾ ਮੁੰਡਾ ਜਿਹੜਾ ਸੀ ਉਹ 16, 17, 18 ਕੁ ਸਾਲਾਂ ਦੇ, 18 ਕੁ ਸਾਲਾਂ ਦੇ ਹੈਗਾ ਸੀ।
ਹੁਣ ਤੇ ਸ਼ਾਦੀਸ਼ੁਦਾ ਹੋ ਗਏ ਹੋਣੇ?
ਹਾਂਜੀ, ਹਾਂਜੀ।
ਮਨ 'ਚ ਹੋ ਨਹੀਂ ਰਿਹਾ ਕਿ ਅੱਜ ਇੰਨੇ ਚਿਰਾਂ ਬਾਅਦ ਜਾ ਰਿਹਾ ਮੈਂ, ਗਲਤੀ ਕਰ ਬੈਠਾ?
ਜਨਾਬ, ਹੁੰਦਾ ਬਸ ਇਹੋ ਹੀ ਬੇਨਤੀ ਕਰਨੇ ਆ ਕਿ ਦੋ ਸਰਕਾਰਾਂ ਅੱਗੇ ਕਿ ਚਲੋ ਜਿਵੇਂ ਅਸੀਂ ਇੱਥੇ ਬਹੁਤ ਔਖਾ ਟਾਈਮ ਕੱਟਿਆ ਤੇ ਇਸੇ ਤਰ੍ਹਾਂ ਜਿਹੜੇ ਉੱਧਰ ਵੀ ਭਰਾ ਫਸੇ ਨੇ, ਦੋ ਸਰਕਾਰਾਂ ਅੱਗੇ ਬੇਨਤੀ ਕਰਨੇ ਕਿ ਚਲੋ ਉਹਨਾਂ ਨੂੰ ਛੱਡਿਆ ਜਾਏ।
ਪਹਿਲਾਂ ਕਿੰਨੀ ਵਾਰੀ ਭਾਰਤ ਵਿੱਚ ਤੁਸੀਂ ਸਮਾਨ ਲੈ ਕੇ ਪਹੁੰਚੇ?
ਨਹੀਂ, ਪਹਿਲੋਂ ਨਹੀਂ ਸਰ।
ਪਹਿਲੀ ਵਾਰੀ ਹੈ?
ਪਹਿਲੀ ਵਾਰ।
ਕਿਸੇ ਦੇ ਕਹਿਣ ਤੇ ਆਏ?
ਹਾਂਜੀ ਹਾਂਜੀ।
ਕਿਹੜੇ ਸਮੇਂ ਫੜਿਆ ਗਿਆ? ਰਾਤ ਨੂੰ ਫੜਿਆ ਕਿ ਦਿਨੇ ਫੜਿਆ ਗਿਆ?
ਹਾਂਜੀ।
ਰਾਤ ਨੂੰ ਫੜਿਆ ਕਿ ਦਿਨੇ?
ਰਾਤ ਨੂੰ, ਰਾਤ।
ਕਿਹੜੇ ਸੰਨ 'ਚ ਫੜੇ ਗਏ?
2009 ਚ।
ਹਾਂਜੀ ਸਰ, ਆਪਣਾ ਨਾਮ ਦੱਸ ਕੇ ਜੀ।
ਸਰ, ਮੇਰਾ ਨਾਮ ਅੱਲਾ ਵਸਾਇਆ ਮਸੀਹ।
ਕਿੱਥੋਂ ਦੇ ਰਹਿਣ ਵਾਲੇ ਜੀ ਤੇ ਕਿੰਨੀ ਸਜ਼ਾ ਕੱਟੀ ਜੀ?
ਮੈਂ ਸਰ ਪਿੰਡ ਸਹਿਜਰਾ, ਤਹਿਸੀਲੋ ਜ਼ਿਲ੍ਹਾ ਕਸੂਰ ਤੇ ਉੱਥੋਂ ਦਾ ਰਹਿਣ ਵਾਲਾ ਤੇ ਪਾਕਿਸਤਾਨ ਦਾ ਸਰ।
ਅੱਛਾ ਜੀ, ਤੇ ਕਿਵੇਂ ਤੁਹਾਨੂੰ ਕਾਹਦੀ ਗੱਲੋਂ ਫੜਿਆ ਸੀ BSF ਨੇ, ਇਹ ਦੱਸੋ।
BSF ਵਾਲਿਆਂ ਨੇ ਸਰ, ਅਸੀਂ ਨਾ ਇਹ ਸਾਡੀ ਗੱਲ ਹੁੰਦੀ ਸੀ, ਇੱਕ ਰਾਣਾ ਰਾਣਾ ਮੁੰਡਾ ਸੀ ਵਾਂ ਪਿੰਡ ਦਾ, ਉਹਦੇ ਨਾਲ ਗੱਲ ਹੁੰਦੀ ਸੀ ਤੇ ਉਹ ਰਾਣੇ ਨਾਲ ਗੱਲ ਕਰਦੇ ਰਾਣਾ ਉੱਥੇ ਬਾਰਡਰ ਤੇ ਨਹੀਂ ਆਇਆ। ਅਸੀਂ ਉਹਨੂੰ ਉੱਥੇ ਬਾਰਡਰ ਤੇ ਉਡੀਕਦੇ ਰਹੇ, ਉਹ ਨਹੀਂ ਆਇਆ। BSF ਵਾਲਿਆਂ ਦੇ ਨਾਲ ਉਹ ਮਿਲਿਆ ਸੀ। BSF ਨੇ ਸਾਨੂੰ ਪਿੱਛੋਂ ਘੇਰਾ ਪਾ ਕੇ ਜਾ ਕੇ ਤੇ ਸਾਨੂੰ ਚਾਰਾਂ ਨੂੰ ਫੜ ਲਿਆ।
ਕੀ ਕੀ ਸੀ ਤੁਹਾਡੇ ਕੋਲ ਉਦੋਂ ਬਰਾਮਦ?
ਸਾਡੇ ਕੋਲ ਸਰ ਦੋ ਪਿਸਤੌਲ ਸੀ।
ਅੱਛਾ ਜੀ।
ਤੇ ਦੋ ਪੈਕਟ ਹੀਰੋਇਨ ਦੇ ਚਾਰਾਂ ਜਣਿਆਂ ਕੋਲ।
ਕਿੰਨੇ ਜਾਣੇ ਸੀ ਤੁਸੀਂ ਟੋਟਲ?
ਅਸੀਂ ਚਾਰ ਜਣੇ ਸਰ।
ਕਿੰਨੀ ਸਜ਼ਾ ਕਿੰਨੀ ਭੁਗਤੀ ਜੀ?
ਸਜ਼ਾ ਸਰ 15 ਸਾਲ।
ਕਿਹੜੇ ਸੰਨ 'ਚ ਫੜੇ ਗਏ?
ਸਨ 2009 ਚ।
ਸ਼ਾਦੀਸ਼ੁਦਾ ਜੀ?
ਹਾਂਜੀ ਸਰ।
ਕਿੰਨੇ ਬੱਚੇ?
ਸਰ, ਤਿੰਨ ਬੱਚੇ।
ਹੁਣ ਤੇ ਉਹ ਵੀ ਵੱਡੇ ਹੋ ਗਏ ਨੇ?
ਹਾਂਜੀ ਸਰ, ਜਵਾਨ।
ਕੀ ਕਹਿਣਾ ਚਾਹੁੰਦੇ ਜੀ, ਵਾਪਸ ਜਾ ਰਹੇ ਆਪਣੇ ਘਰ?
ਵਾਪਸ ਬਹੁਤ ਖੁਸ਼ੀ ਅੱਜ ਇੰਨੇ ਚਿਰ ਬਾਅਦ ਜਾ ਰਹੇ ਹਾਂ, ਸਾਰੀ ਜ਼ਿੰਦਗੀ ਇੱਥੇ ਲੰਘ ਗਈ ਤੇ ਬਹੁਤ ਖੁਸ਼ ਹਾਂ ਅਸੀਂ ਵੀ ਅਸੀਂ ਆਪਣੇ ਪਰਿਵਾਰ ਦੇ ਵਿੱਚ ਜਾ ਰਹੇ ਹਾਂ।
ਕਿਹੜੀ ਜਗ੍ਹਾ ਤੋਂ ਫੜੇ ਗਏ ਜੇ ਤੇ ਜਿਹੜੇ ਬੰਦੇ ਨੇ ਸੱਦਿਆ ਸੀ ਤੁਹਾਨੂੰ ਉੱਥੇ ਮੌਕੇ ਤੇ ਪਹੁੰਚਿਆ ਸੀ, ਕੀ ਹੋਇਆ ਸੀ ਸਾਰਾ?
ਉਹ ਸਰ ਮੌਕੇ ਤੇ ਨਹੀਂ ਪਹੁੰਚਿਆ ਜਿਹੜੇ ਬੰਦੇ ਨੇ ਸਾਨੂੰ ਸੱਦਿਆ।
ਕਿਹੜੀ ਜਗ੍ਹਾ ਤੋਂ ਫੜੇ ਕਿੱਥੇ ਗਏ ਤੁਸੀਂ?
ਹੈਂ?
ਉਹ ਕਿਉਂ ਨਹੀਂ ਪਹੁੰਚਿਆ ਮੌਕੇ ਤੇ, ਪਤਾ ਕੁਛ?
ਉਹਨੂੰ ਪਹਿਲੋਂ ਫੜਿਆ ਸੀ ਇੱਧਰ।
ਕਿਹਨੇ ਫੜਿਆ ਸੀ ਪਹਿਲਾਂ?
ਮਾਲ ਮੰਡੀ ਵਾਲਿਆਂ।
ਅੱਛਾ ਜੀ, ਤੇ ਫੇਰ ਜੀ ਉਸ ਤੋਂ ਬਾਅਦ ਕੀ ਹੋਇਆ ਤੁਹਾਡੇ?
ਉਸ ਤੋਂ ਬਾਅਦ ਸਾਨੂੰ ਸਰ ਲੈ ਗਏ ਉੱਥੇ ਜਾ ਕੇ ਉਹਨਾਂ ਚੌਂਕੀ ਦੇ ਵਿੱਚ ਬੰਨ੍ਹ ਲਿਆ ਸਾਨੂੰ, ਚੌਂਕੀ 'ਚ ਕੁੱਟਦੇ ਰਹੇ, ਚੌਂਕੀ 'ਚ ਕੁੱਟ ਮਾਰ ਪੁੱਛ ਦੱਸ ਕਰਦੇ ਰਹੇ। ਫਿਰ ਸਾਨੂੰ 4 ਦਿਨ ਬੱਚਿਆਂ ਦੇ ਸਕੂਲ ਦੇ ਵਿੱਚ ਰੱਖਿਆ ਬੰਦ।
ਅੱਛਾ ਜੀ।
ਉਸ ਤੋਂ ਬਾਅਦ ਸਰ ਦੋ ਜਣਿਆਂ ਨੂੰ ਸਾਨੂੰ ਜੇਲ੍ਹ 'ਚ ਦੇ ਦਿੱਤਾ ਤੇ ਦੋ ਜਣਿਆਂ ਨੂੰ ਚੰਡੀਗੜ੍ਹ ਰਿਮਾਂਡ ਤੇ ਲੈ ਗਏ।
ਅੱਛਾ ਜੀ।
ਚੰਡੀਗੜ੍ਹ 4 ਦਿਨਾਂ ਦਾ ਰਿਮਾਂਡ ਸੀ। 4 ਦਿਨਾਂ ਬਾਅਦ ਅਸੀਂ ਜਦੋਂ ਆਏ ਤੇ ਫਿਰ ਅਸੀਂ ਜੇਲ੍ਹ 'ਚ ਆ ਗਏ ਸਾਰੇ।
ਟੋਟਲ 4 ਜਣੇ ਸੀ?
ਹਾਂਜੀ ਸਰ।
ਤੇ ਤੁਹਾਡੇ ਕੋਲ ਕੀ ਬਰਾਮਦ ਹੋਇਆ ਸੀ ਮੌਕੇ ਤੇ?
ਮੌਕੇ ਤੇ ਸਰ ਮੇਰੇ ਕੋਲ ਇੱਕ ਪਿਸਤੌਲ।
ਇੱਕ ਪਿਸਤੌਲ, ਤੇ ਤੁਹਾਡੇ ਬਾਕੀ ਸਾਥੀਆਂ ਕੋਲ ਹੈਰੋਇਨ ਤੇ ਪਿਸਤੌਲ ਬਰਾਮਦ?
ਹਾਂਜੀ ਸਰ।
ਲੱਗਦਾ ਨਹੀਂ ਨਸ਼ੇ ਨਾਲ ਘਰ ਤਬਾਹ ਹੋ ਰਹੇ ਤੇ ਤੁਸੀਂ ਨਸ਼ਾ ਲੋਕਾਂ ਨੂੰ ਦੇ ਰਹੇ?
ਨਸ਼ਾ ਸਰ, ਚਲੋ ਗਲਤੀ ਹੋ ਗਈ ਹੁਣ।
ਕਿੰਨੀ ਵਾਰੀ ਪਹਿਲਾਂ, ਕਿੰਨੀ ਵਾਰੀ ਇਹ ਕੰਮ ਕੀਤਾ ਤੁਸੀਂ?
ਪਹਿਲੀ ਵਾਰੀ ਸਰ ਆਏ ਹਾਂ।
ਕਿੰਨੇ ਪੈਸੇ ਮਿਲੇ?
ਪਹਿਲੀ ਵਾਰੀ ਕੀਤਾ,
20,000।
ਸਾਰਿਆਂ ਨੂੰ ਕਿ ਇਕੱਲੇ?
ਸਾਰਿਆਂ ਨੂੰ, ਸਾਰਿਆਂ ਨੂੰ।
ਤੇ ਠੀਕ ਹੈ। ਹਾਂਜੀ।
ਨਹੀਂ, ਆਪਣਾ ਨਾਮ ਦੱਸ ਕੇ, ਜਿਹੜੇ ਕੈਦੀ ਛੱਡੇ, ਕਿੰਨੇ ਛੱਡੇ ਜਾ ਰਹੇ?
ਮੇਰਾ ਨਾਮ ਅਰੁਣ ਮਾਲ ਜੀ, ਮੈਂ ਐਜ਼ ਏ ਪ੍ਰੋਟੋਕਾਲ ਅਟਾਰੀ ਬਾਰਡਰ ਤੇ ਪੋਸਟਡ ਹਾਂ। ਅੱਜ ਭਾਰਤ ਸਰਕਾਰ ਵੱਲੋਂ ਟੋਟਲ 14, ਜਿਨ੍ਹਾਂ ਵਿੱਚ ਮਛੁਆਰੇ ਤੇ ਸਿਵਲ ਪ੍ਰਿਜ਼ਨਰ ਆ, ਉਹਨਾਂ ਨੂੰ ਰਿਲੀਜ਼ ਕਰਨ ਦੀ ਆਰਡਰ ਇੱਥੇ ਪਹੁੰਚ ਚੁੱਕੇ ਨੇ। ਪੰਜਾਬ ਸਰਕਾਰ ਵੱਲੋਂ ਸੈਂਟਰ ਜੇਲ੍ਹ ਅੰਮ੍ਰਿਤਸਰ ਤੋਂ ਪੰਜਾਬ ਪੁਲਿਸ ਦੀ ਇੱਕ ਟੁਕੜੀ 6 ਸਿਵਲ ਪ੍ਰਿਜ਼ਨਰ ਨੂੰ ਲੈ ਕੇ ਬਾਰਡਰ ਤੇ ਪਹੁੰਚ ਚੁੱਕੀ ਹੈ।
ਇਸ ਤੋਂ ਇਲਾਵਾ ਗੁਜਰਾਤ ਪੁਲਿਸ ਤੋਂ ਕੱਛ ਏਰੀਏ ਦੇ ਵਿੱਚੋਂ ਇਹ ਅਲੱਗ-ਅਲੱਗ ਤਿੰਨ ਪਾਰਟੀਆਂ ਜਿਹੜੀਆਂ ਇੱਥੇ ਪਹੁੰਚ ਚੁੱਕੀਆਂ ਵਾ, ਜਿਨ੍ਹਾਂ ਵਿੱਚ ਪੰਜ ਫਿਸ਼ਰਮੈਨ ਤੇ ਤਿੰਨ ਸਿਵਲ ਪ੍ਰਿਜ਼ਨਰ, ਟੋਟਲ 8 ਗੁਜਰਾਤ ਤੋਂ ਤੇ ਸੈਂਟਰਲ ਜੇਲ੍ਹ ਅੰਮ੍ਰਿਤਸਰ ਸਿਟੀ ਤੋਂ 6 ਜਿਹੜੇ ਆ ਸਿਵਲ ਪ੍ਰਿਜ਼ਨਰ, ਟੋਟਲ 14 ਪਰਸਨ ਹੈ, ਜਿਨ੍ਹਾਂ ਵਿੱਚੋਂ ਪੰਜ ਫਿਸ਼ਰਮੈਨ ਆ ਤੇ 9 ਜਿਹੜੇ ਆ ਸਿਵਲ ਪ੍ਰਿਜ਼ਨਰ ਆ। ਅਲੱਗ-ਅਲੱਗ ਪੁਲਿਸ ਪਾਰਟੀਆਂ ਇੱਥੇ ਲੈ ਕੇ ਪਹੁੰਚ ਚੁੱਕੇ ਆ, ਜਿਨ੍ਹਾਂ ਦਾ ਕਸਟਮ ਤੇ ਇਮੀਗ੍ਰੇਸ਼ਨ ਹੋਣ ਤੋਂ ਬਾਅਦ ਇਹਨਾਂ ਨੂੰ ਭਾਰਤ ਤੋਂ ਪਾਕਿਸਤਾਨ ਰੇਂਜਰ ਹਵਾਲੇ ਕੀਤਾ ਜਾ ਰਿਹਾ ਸੀ।
ਜਿਹੜੇ ਪੰਜਾਬ 'ਚ ਆਏ ਨੇ ਜੇਲ੍ਹ ਦੇ ਵਿੱਚ, ਉਹਨਾਂ ਤੋਂ ਕੀ ਬਰਾਮਦ ਹੋਇਆ ਸੀ?
ਇਹਨਾਂ ਦੇ ਵਿੱਚ ਮੱਲਾਂਵਾਲਾ ਥਾਣਾ, ਜਿਹਦੇ ਵਿੱਚ ਚਾਰ ਪਰਸਨ, ਇੱਕ ਖਾਲੜਾ ਤੇ ਇੱਕ ਅੰਮ੍ਰਿਤਸਰ ਦਿਹਾਤੀ ਦਾ ਲੋਪੋਕੇ ਘਰਿੰਡਾ ਥਾਣਾ ਦਾ ਇਨਵੋਲਵ ਹੈ। ਜਿਹੜੇ ਮੱਲਾਂ ਵਾਲੇ ਥਾਣੇ ਵਿੱਚ, ਇਹਦੇ ਵਿੱਚ ਜਿਹੜੇ ਚਾਰ ਸੀਗੇ ਸਮਗਲਰ ਸੀਗੇ, ਜਿਨ੍ਹਾਂ ਦੇ ਕੋਲੋਂ ਦੋ ਪਿਸਟਲ ਤੇ 2 ਕਿਲੋ ਹੈਰੋਇਨ ਬਰਾਮਦ ਕੀਤੀ, ਜਿਹਦੇ ਬਾਰੇ ਦੇ ਵਿੱਚ ਐਨਸੀਬੀ ਚੰਡੀਗੜ੍ਹ ਵਿੱਚ ਮੁਕੱਦਮਾ ਜਿਹੜਾ ਸੀ ਉਹ ਚੱਲ ਰਿਹਾ ਸੀਗਾ। ਤੇ ਇਸ ਤੋਂ ਇਲਾਵਾ ਮੱਲਾਂ ਵਾਲੇ ਥਾਣੇ ਦੇ ਵਿੱਚ ਵੀ ਇਹਨਾਂ ਦੇ ਅਗੇਂਸਟ ਜਿਹੜਾ ਐਫਆਈਆਰ ਸੀਗੀ, ਉਹਨਾਂ ਵਿੱਚ ਇਹ ਸਾਰੇ ਜਿਹੜੇ ਆਪਣੀ ਆਪਣੀ ਸਜ਼ਾ ਪੂਰੀ ਕਰ ਚੁੱਕੇ ਆ। ਇਸ ਤੋਂ ਇਲਾਵਾ ਜਿਹੜੇ ਫਿਸ਼ਰਮੈਨ ਆ, ਇਹਦੇ ਵਿੱਚ ਦੋ ਨਾਬਾਲਗ ਸੀਗੇ, ਜਿਨ੍ਹਾਂ ਨੂੰ ਬਹੁਤ ਘੱਟ ਸਜ਼ਾ ਦੇਣ ਤੋਂ ਬਾਅਦ, ਉਹਨਾਂ ਦੇ ਪੇਪਰ ਵਰਕ ਪੂਰੇ ਹੋਣ ਤੋਂ ਬਾਅਦ ਉਹਨਾਂ ਨੂੰ ਰਿਲੀਜ਼ ਕੀਤਾ ਜਾ ਰਿਹਾ ਜੀ।
ਅੱਜ ਟੋਟਲ ਕਿੰਨੇ ਛੱਡੇ ਜਾ ਰਹੇ?
ਟੋਟਲ 14 ਪਰਸਨ ਹੈ ਜੀ, ਜਿਹਦੇ ਵਿੱਚ 9 ਜਿਹੜੇ ਆ ਸਿਵਲ ਪ੍ਰਿਜ਼ਨਰ ਤੇ 5 ਜਿਹੜੇ ਆ ਫਿਸ਼ਰਮੈਨ ਹੈ ਜੀ।
ਠੀਕ, ਅੱਛਾ।